ਕਿੰਨਾ ਇਹ?
ਇੱਕ ਕੜਛੀ ਇੱਕ ਡੰਗਰ ਨੂੰ ਰੋਜ਼ ਦੂਜੇ ਦਿਨ ਪਾ ਦੇ।
ਠੀਕ ਹੈ।
ਇੱਕ ਤਾਂ ਡੰਗਰ ਗਰਮੀ ਨਹੀਂ ਮੰਨਦਾ, ਗਰਮੀ ਕਰਕੇ ਗਾਵਾਂ ਹੱਪਣ
ਹਾਂ।
ਅੱਛਾ, ਇਹ
ਲੱਗਦੀਆਂ।
ਹਾਂ।
ਠੰਡੀਆਂ ਨੇ ਸਾਰੀਆਂ।
ਹਾਂ, ਇਹ ਠੰਡਾ ਸਮਾਨ ਹੈ, ਗਰਮੀ ਘੱਟ ਬਣਦਾ, ਸਿਆਲ ਦਾ ਹੱਟ ਬਣਦਾ। ਇਹ ਬਾਈ ਵੀਹ ਬਿਮਾਰੀਆਂ ਨੂੰ ਸੈੱਟ ਰੱਖਦਾ ਪਸ਼ੂ ਕੀ ਆਪਣੇ।
ਠੀਕ ਹੈ।
ਖਾਦਾ ਪੀਤਾ ਪਸ਼ੂ ਦਾ ਹਜਮ ਹੁੰਦਾ।
ਹਾਂ। ਬਿਲਕੁਲ ਬਾਈ।
ਮਸਾਲਾ ਸਾਰੀਆਂ ਚੀਜ਼ਾਂ ਪਾ ਕੇ ਜਦੋਂ ਮਸਾਲਾ ਬਣਦਾ।
ਹਾਂ। ਹਾਂ।
ਆਹ ਵੇਖੋ।
ਦੇਖੀ ਚੱਲੋ ਭਰਾਵੋ। ਅੱਛਾ, ਇਹ ਫਿਰ ਮਸਾਲਾ ਬਣਦਾ ਪੂਰਾ ਕਾਇਮ।
ਹਾਂਜੀ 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 ਹਾਂਜੀ।
ਵਾਹ ਜੀ ਵਾਹ। ਭਰਾਵੋ, ਬਾਈ ਆਪਣੇ ਕੋਲੇ ਨਾ ਮੀਆਂ ਆਇਆ ਜਮੀਲ ਖਾਨ, ਜਿਹਨੂੰ ਤੁਸੀਂ ਆਇਆ ਜਮੀਲ ਇੱਧਰਲੇ ਪਾਸੇ ਆ ਜਾ, ਜਿਹਨੂੰ ਅਕਸਰ ਹੀ ਤੁਸੀਂ ਘੋੜਿਆਂ ਦੇ ਮੇਲਿਆਂ ਤੇ ਦੇਖ ਲੈਂਦੇ ਹੋ। ਸਲਾਮ ਵਾਲੇਕੁਮ।
ਸਲਾਮ ਜੀ, ਸਲਾਮ ਭਾਜੀ।
ਹੋਰ ਠੀਕ ਹੋ? ਸਤਿ ਸ੍ਰੀ ਅਕਾਲ।
ਬਹੁਤ ਸਤਿ ਸ੍ਰੀ ਅਕਾਲ ਜੀ।
ਤੇ ਮੀਆਂ ਜੀ, ਜਿਵੇਂ ਹੁਣ ਮੰਨ ਲਓ ਸਰਦੀਆਂ ਦੇ ਵਿੱਚ ਆਪਾਂ ਦਵਾਈ ਲੈਂਦੇ ਆ ਹਨਾ, ਤੇ ਮੰਨ ਲਓ ਘੋੜਿਆਂ ਦੀ ਤੇ ਪਸ਼ੂਆਂ ਦੀ ਤੁਸੀਂ ਬਣਾਉਣੀ ਹੋ, ਉਹ ਕੀ ਕੀ ਬਣਾਏਗਾ ਮੈਨੂੰ ਐ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇਰੇ ਕੋਲ ਇੰਨਾ ਸਮਾਨ ਪਿਆ, ਆਹ ਕੀ ਕੀ ਪੱਥਰ, ਕਾਹਦਾ ਪੱਥਰ ਆ ਇਹ?
ਇਹ ਕਾਲਾ ਨੂਣ ਹੈ ਭਾਜੀ।
ਕਾਲਾ ਨੂਣ।
ਹਾਂਜੀ, ਇਹ ਦੇਸੀ ਪਿਓਰ ਕਾਲਾ ਨੂਣ ਹੈ, ਚਾਟੀ ਕਾ ਬਣਾ ਵਾ।
ਹੂੰ। ਠੀਕ ਹੈ।
ਇਹ ਮੇਥੇ ਜੀ, ਸੌਂਪ ਤੇ ਮੇਥੇ।
ਹੂੰ। ਸੌਂਫ ਤੇ ਮੇਥੇ।
ਆ ਅਸਬਗੰਧਾ, ਆ ਜਵੈਣ ਹੈ ਬਾਈ ਜੀ।
ਠੀਕ ਹੈ। ਠੀਕ ਹੈ।
ਆ ਸਤਾਵਰ ਅਸਬਗੰਧਾ ਹੈ ਜੀ।
ਨਹੀਂ, ਆਹ ਅਸਵਗੰਧਾ, ਆਹ ਸਤਾਵ, ਹਾਂ, ਕਨਫਿਊਜ਼ਨ ਹੋ ਗਈ।
ਆ ਸਤਾਵਰ, ਹਾਂਜੀ।
ਠੀਕ ਹੈ।
ਇਹ ਬਾਈ ਜੀ ਜੋ ਖਾਰ ਹੁੰਦੀ, ਜਿਹੜਾ ਪਸ਼ੂ ਕੇ ਥਣਾਂ 'ਚ ਛੀਚੜੇ ਆਉਂਦੇ, ਪਸ਼ੂ ਕੇ ਥਣਾਂ 'ਚ ਗੰਢ ਬਣ ਜਾਂਦੀ, ਇਹ ਉਹ ਚੋਂ ਕੰਮ ਕਰਦੀ ਜੀ।
ਹਾਂ।
ਇਹ ਇਹ ਆਂਵਲੇ ਹੁੰਦੇ ਜੀ, ਸੁੱਕੇ ਆਂਵਲੇ ਅਚਾਰ ਮੇ ਵੀ ਪੈਂਦੇ ਆ।
ਠੀਕ ਹੈ। ਹਾਂ।
ਹਾਜਮਾ ਆਂਵਲਾ ਤੇ ਬੇਹੜਾ ਤੇ ਹਰੜਾ ਤਰਫਲਾ ਬਣ ਗਿਆ ਇਹਨਾਂ ਦਾ।
ਆਂਵਲਾ ਬਹੇੜਾ, ਹਾਂ। ਤ੍ਰਿਫਲਾ ਚੂਰਨ ਜਿਹਨੂੰ ਕਹਿੰਦੇ ਆ।
ਇਹ ਭਾਈ ਜੀ ਡੰਗਰਾਂ ਦਾ ਮਸਾਲਾ ਹੁੰਦਾ ਗਰਮੀਆਂ ਕੇ ਵਾਸਤੇ ਪਸ਼ੂਆਂ ਲਈ।
ਅੱਛਾ।
ਇਹ ਸਾਰੀਆਂ ਵੀ ਚੀਜ਼ਾਂ ਜਿੰਨੀ ਸਾਡੀ ਗੱਡੀ 'ਚ ਪਈ, ਇਹ ਸਾਰੀਆਂ ਅਸੀਂ ਪੀਸ ਕੇ ਬਣਾ ਕੇ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ।
ਹਾਂ। ਠੀਕ ਹੈ।
ਆ ਤਾਂ ਬੇਹੜਾ ਹੈ ਜੀ, ਬੇਹੜਾ।
ਠੀਕ ਹੈ।
ਆ ਕੇਸੂ ਫੂਲ ਹੈ ਜੀ।
ਕਾਹਦੇ ਫੁੱਲ?
ਕੇਸੂ ਦੇ ਫੂਲ, ਲੇਵਾ ਲੇਵਾ ਚੱਡਾ ਨਹੀਂ ਸੂਝਦਾ ਪਸ਼ੂ ਦਾ।
ਕੇਸੂ ਦੇ। ਪਸ਼ੂਆਂ ਵਾਸਤੇ, ਠੀਕ ਹੈ।
ਹਾਂਜੀ। ਆ ਬਾਈ ਬਨਕਸਾ ਹੁੰਦਾ, ਪਸ਼ੂ ਗਰਮੀ ਨਹੀਂ ਮੰਨਦਾ।
ਠੀਕ ਹੈ।
ਆ ਹੁੰਦੀ ਜੀ ਮਰੋੜ ਫਲੀ, ਡੰਗਰ ਨੂੰ ਮੋਕ ਨਹੀਂ ਲੱਗਦੀ।
ਮਰੋੜ ਫਲੀ। ਅੱਛਾ।
ਆ ਬਾਈ ਜੀ ਗਲੋ ਵੇਲ ਹੁੰਦੀ, ਗਲੋ ਵੇਲ, ਬੁਖਾਰ ਨਹੀਂ ਹੁੰਦਾ, ਪਸ਼ੂ ਕੇ ਸੇਲ ਡੋਨ ਨਹੀਂ ਹੁੰਦੇ।
ਗਲੋਬੇਲ, ਹਾਂ।
ਅਰਜੁਨ ਛਾਲੇ ਜੀ, ਖੂਨ ਨੂੰ ਫਿਲਟਰ ਰੱਖਦੀ।
ਅੱਛਾ, ਇਹ ਅਰਜਨ ਦੀ ਛਾਲ, ਠੀਕ ਹੈ।
ਹਾਂਜੀ।
ਹੂੰ।
ਆ ਧਾਵਾ ਫੂਲ ਹੈ ਜੀ, ਜਿਵੇਂ ਗਰਮੀ ਮੰਨ ਕੇ ਪਸ਼ੂ ਕੇ ਥਣਾ ਸੇ ਖੂਨ ਆਣ ਲੱਗ ਪੈਂਦਾ, ਉਹ ਚੋਂ ਕੰਮ ਕਰੇ।
ਹਾਂ।
ਆ ਭਲਾਵੇ ਹੈ ਜੀ, ਪਸ਼ੂ ਪਸ਼ੂ ਹੀਟ ਪੈ ਆਂਦਾ ਹੋ, ਉਹਦੇ ਵਿੱਚੋਂ ਕੰਮ ਕਰਦੇ ਨੇ।
ਅੱਛਾ, ਪਲਾਵੇ। ਹਾਂ। ਠੀਕ ਹੈ।
ਆ ਬਾਈ ਜੀ ਕੜੂ ਕਾਲੀ ਜੀਰੀ, ਲੇਵਾ ਚੱਡਾ ਸੂਜਾ ਜੇਰਬਾਦ ਹੋ ਜਾ, ਬਹੁਤ ਤਕੜੀ ਚੀਜ਼ ਹੁੰਦੀ ਏ।
ਅੱਛਾ। ਅੱਛਾ, ਇਹ ਆ ਗਈ ਕਾਲੀ ਜੀਰੀ ਹੈ।
ਹਾਂਜੀ।
ਠੀਕ, ਇਹਦਾ ਕਹਿੰਦੇ ਆਪਾਂ ਵੀ ਖਾ ਸਕਦੇ ਹਾਂ ਭਿਉਂ ਕੇ ਰਾਤ ਨੂੰ।
ਹਾਂ ਹਾਂ ਹਾਂ, ਗੋਡੇ ਪੀੜ ਨਹੀਂ ਕਰਦੇ, ਬਹੁਤ ਚੰਗੀ ਚੀਜ਼ ਹੈ।
ਹਾਂ ਹਾਂ ਹਾਂ।
ਆ ਬੇਲ ਗੁੱਦ ਹੁੰਦਾ ਜੀ, ਬੇਲ ਜਿਸਕਾ ਜੂਸ ਪੀਂਦੇ, ਬਿਲ ਬੇਲ ਪੱਥਰ।
ਜਿਹਨੂੰ ਬਿਲ ਪੱਥਰ ਕਹਿੰਦੇ ਆ। ਹਾਂ।
ਆ ਹੋ ਗਿਆ ਜੀ ਅਸਬਗੰਧਾ।
ਅਸ਼ਵਗੰਧਾ ਹੋ ਗਿਆ, ਠੀਕ ਹੈ।
ਇਹ ਸਤਾਵਰ ਹੋ ਗਿਆ, ਆ ਕੜੂ ਹੋ ਗਿਆ ਜੀ, ਆ ਪਨੀਰ ਡੋਡੀ ਹੋ ਗਈ ਬਾਈ ਜੀ, ਉਹ ਸਰਨਾਈ ਕੇ ਪੱਤੇ ਹੋ ਗਏ, ਆ ਕੋੜਾ ਤੁੰਮਾ, ਆ ਚਿਰਾਤਾ ਹੋ ਗਿਆ ਜੀ, ਆ ਨਿਸ਼ੱਦਰ ਹੋ ਗਿਆ ਬਾਈ ਜੀ, ਆ ਅੰਬਾ ਹਲਦੀ ਹੋ ਗਈ ਜਿਹੜਾ ਬਾਰ-ਬਾਰ ਪਸ਼ੂ ਰਿਪੀਟ ਹੋ ਜਾਂਦਾ, ਖਲੋਂਦਾ ਨਹੀਂ।
ਠੀਕ ਹੈ। ਠੀਕ ਹੈ। ਠੀਕ ਹੈ। ਆ ਕੀ ਆ ਗਿਆ? ਚਿਰਾਤਾ, ਠੀਕ ਹੈ। ਨਿਸ਼ਾਦਰ। ਅੱਛਾ, ਇਹ ਅੰਬ ਹਲਦੀ।
ਹਾਂਜੀ, ਆ ਹਰੜਾ ਹੋ ਗਈ ਬਾਈ ਜੀ, ਆ ਜੀਰਾ ਡੰਡੀ ਹੋ ਗਈ, ਉਹ ਸੱਜੀ ਖਾਰ ਹੋ ਗਿਆ, ਬੰਬੂ ਲਾਵਾਰੀ।
ਠੀਕ ਹੈ ਬਾਈ, ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਬਾਈ ਜੀ ਸਾਰੀ ਚੀਜ਼ਾਂ ਨੂੰ ਪੀਸ ਕੇ ਇੱਕ ਡੈਮੋ ਬਣਾਣੇ।
ਵਾਹ ਜੀ ਵਾਹ। ਲਿਆ ਬਣਾ ਕੇ ਰਾਂ ਬਾਈ ਯਾਰ, ਚਲਾ ਕੇ ਦਿਖਾਈਏ।
ਬੰਬੂ ਲਾ ਬੰਬੂ। ਹਾਂ,
ਬੰਬੂ ਫੜਾ ਇਹਨੂੰ, ਕਰਾਂ ਸਾਰੀਆਂ ਚੀਜ਼ਾਂ ਲਾਓ ਵੀ ਮਿੱਤਰੋ।
ਆਹ ਵੇਖੋ ਬਾਈ ਜੀ, ਏਦਾਂ ਬਣੂ ਮਸਾਲਾ, ਸਾਰੀਆਂ ਚੀਜ਼ਾਂ ਪਾ ਕੇ ਜਦੋਂ ਮਸਾਲਾ ਬਣਦਾ।
ਹਾਂ ਹਾਂ, ਦੇਖੀ ਚੱਲੋ ਭਰਾਵੋ।
ਆਹ ਵੇਖੋ।
ਅੱਛਾ, ਇਹ ਫਿਰ ਮਸਾਲਾ ਬਣਦਾ ਪੂਰਾ ਕਾਇਮ।
ਹਾਂਜੀ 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 ਹਾਂਜੀ
ਵਾਹ ਜੀ ਵਾਹ। ਠੀਕ ਹੈ, ਸਾਰੀਆਂ ਚੀਜ਼ਾਂ ਯਾਨੀ ਕਿ ਥੋੜੀਆਂ ਥੋੜੀਆਂ ਪਾ ਲੈਣੀਆਂ ਨੇ।
ਹਾਂਜੀ ਹਾਂਜੀ। ਇਹ ਬਾਈ ਡੰਗਰ, ਬਾਈ ਜੀ ਡੰਗਰਾਂ ਦੀ ਵਾਏ ਵਾਦੀ ਜੇਰ ਬਾਅਦ ਪੱਠੇ ਰਜ ਕੇ ਚਰੇ, ਪਾਣੀ ਚੰਗਾ ਪੀਵੇ, ਹਾਜ਼ਮਾ ਬਣੇ, ਦੂਧ ਫੇਟ ਵਧੇ, ਠੰਡੀ ਖਰਾਬ ਹੁੰਦੇ, ਡੰਗਰ ਮੋਕ ਨਹੀਂ ਮਾਰਦਾ, ਪਸ਼ੂ ਆਪਣਾ ਪਸ਼ੂ ਆਪਣਾ ਰਾਜੀ ਰਹਿੰਦਾ।
ਠੀਕ ਹੈ, ਠੀਕ ਹੈ। ਅੱਛਾ, ਠੀਕ ਹੈ।
ਯਾਰ ਇਹ ਇਹ ਦੁੱਧ ਪੀਊ, ਮਤਲਬ ਬੰਦੇ ਨੂੰ ਵੀ ਫਰਕ ਰੱਖੂ ਇਹ ਚੀਜ਼।
ਬੰਦੇ ਨੂੰ ਵੀ ਫਰਕ ਪਊ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ,
ਜਦੋਂ ਬੰਦਾ ਬਾਈ ਇਹ ਖੁਰਾਕ ਵਾਲਾ ਦੁੱਧ ਪੀਊਗਾ, ਮੰਨ ਲਾ ਪਸ਼ੂ ਖਾਊ ਇਹ, ਉਦੋਂ ਬਾਅਦ ਪਸ਼ੂ ਦੁੱਧ ਦੇਊ, ਤੇ ਇਹ ਵੀ ਬਾਈ ਖੁਰਾਕ ਫਿਰ ਤਾਂ ਬਹੁਤ ਕਾਇਮ ਰਹੂ ਯਾਰ।
ਬਿਲਕੁਲ ਜੀ। ਹਾਂਜੀ ਹਾਂਜੀ ਬਾਈ ਜੀ, ਜਿਹੜਾ ਡੰਗਰਾਂ ਨੂੰ ਆਪਣੇ ਪਾਵੇਂਗੇ ਉਹੀ ਬੰਦਾ ਖਾਵੇਗਾ।
ਹਾਂ,
ਆਹ ਵੇਖੋ, ਹੁਣੇ ਪੀਸ ਪੀਸ ਕੇ ਦਿਖਾਂਗੇ ਜੀ ਉਹ ਮਾਰੇ ਜੀ।
ਠੀਕ ਹੈ। ਪੀਸ ਕੇ ਇਹਨੂੰ ਦਿਖਾਈ ਮੜਾ ਕਰਾ ਇੱਧਰ ਬੰਦੇ ਨੂੰ ਬਾਈ, ਆਹ ਚੀਜ਼ਾਂ ਸਾਰੀਆਂ।
ਹਾਂ, ਆਹ ਚੀਜ਼ਾਂ ਬਾਈ ਜੀ ਹੁਣ ਸਾਰੀਆਂ ਪੈ ਗਈ ਇਹਦੇ ਵਿੱਚੋਂ।
ਹਾਂ
ਹੁਣ ਤੁਹਾਡੇ ਸਾਹਮਣੇ ਚੱਕੀ ਚਲਾ ਕੇ ਪੀਸ ਕੇ ਪਾਊਡਰ ਬਣਾ ਕੇ ਦੇਂਗੇ।
ਹਾਂ,
ਆਹ ਵੇਖੋ ਜੀ,
ਬਿਲਕੁਲ ਜੀ ਬਿਲਕੁਲ। ਮੂਹਰਾ ਆ ਗਿਆ ਬਾਈ, ਚੱਲਿਆ ਪਿਆ ਮੈਂ, ਚੱਲਿਆ ਪਿਆ, ਹੰਡਿਆਏ ਆ ਗਿਆ ਬਾਈ। ਅੱਛਾ, ਕਿੱਧਰ ਆ ਗਿਆ ਹੁਣ ਇਹ?
ਇਹ ਇਹਦੇ ਵਿੱਚੋਂ ਆਉਂਦਾ ਭਾਈ ਜੀ ਕੱਪੜੇ ਚੋਂ।
ਅੱਛਾ
ਆ ਜਾ ਵਾਲੀ।
ਅੱਛਾ, ਇਹਦੇ ਵਿੱਚ ਆ ਗਿਆ ਹੁਣ ਇਹ।
ਹਾਂਜੀ, ਇਹਦੇ ਵਿੱਚੋਂ ਆ ਗਿਆ ਬਾਈ ਜੀ। ਪੀਸੀ ਪੀਸੀ ਚੀਜ਼ ਦਾ ਕੋਈ ਭਰੋਸਾ ਨਹੀਂ ਹੈ, ਕੀ
ਆ ਝਾੜ ਦੇ ਥੱਲੇ।
ਹੂੰ, ਹਾਂ
ਪਤਾ ਕੀ ਪੀਸਾ। ਅੱਜ ਕੇ ਟਾਈਮ ਪਚਾਨਵੇਂ ਪਰਸੈਂਟ ਠੱਗੀਬਾਜ਼ੀ ਹੈ।
ਹਾਂ,
ਇੱਧਰ ਹੋ, ਆ ਵੇਖੋ ਜੀ,
ਠੀਕ ਹੈ।
ਇਹ ਬਣ ਗਿਆ ਬਾਈ ਜੀ ਮਸਾਲਾ।
ਆਹ ਮਸਾਲਾ ਬਣ ਗਿਆ।
ਹਾਂ, ਆਪਣੇ ਪਸ਼ੂਆਂ ਨੂੰ ਇੰਨਾ ਮਸਾਲਾ, ਇੱਕ ਪਸ਼ੂ ਨੂੰ ਕੜਛੀ ਮਸਾਲਾ ਪਾਵੇ ਦੂਜੇ ਤੀਜੇ ਦਿਨ।
ਹੂੰ ਠੀਕ ਹੈ।
ਇਹ ਇਹ ਬਾਈ ਵੀਹ ਬਿਮਾਰੀਆਂ ਨੂੰ ਬਚਾ ਕੇ ਰੱਖਦਾ ਪਸ਼ੂਆਂ ਨੂੰ।
ਹੂੰ
ਜਿਹੜਾ ਪਸ਼ੂ ਪੱਠੇ ਨਹੀਂ ਚੜਦਾ, ਬਾਰ-ਬਾਰ ਰਿਪੀਟ ਹੋ ਜਾਂਦਾ, ਖਲੋਂਦਾ ਨਹੀਂ, ਬੋਲਦਾ ਨਹੀਂ, ਇਹ ਸਾਰੀਆਂ ਚੀਜ਼ਾਂ ਅਗਲੇ ਦੇ ਘਰੇ ਲੈ ਜਾ ਕੇ ਅਸੀਂ ਪੀਸ ਕੇ ਦਿੰਦੇ ਅਗਲੇ ਦੇ ਸਾਹਮਣੇ।
ਹੂੰ ਠੀਕ ਹੈ।
ਤਿੰਨ ਸੌ ਰੁਪਏ ਕਿਲੋ, ਤੀਹ ਹਜ਼ਾਰ ਦਾ ਕੁਇੰਟਲ।
ਤਿੰਨ ਸੌ ਰੁਪਏ ਕਿਲੋ।
ਹਾਂਜੀ, ਤਿੰਨ ਸੌ ਰੁਪਏ ਕਿਲੋ, ਤੀਹ ਹਜ਼ਾਰ ਦਾ ਕੁਇੰਟਲ ਪੀਸ ਕੇ ਦਿੰਦੇ ਜੀ ਅਗਲੇ ਦੇ ਸਾਹਮਣੇ, ਚੱਕੀ ਚਲਾ ਕੇ ਜਿੰਨੀ ਵੀ ਇਹ ਚੀਜ਼ਾਂ ਤੁਹਾਨੂੰ ਦਿਖਾ।
ਠੀਕ ਹੈ, ਠੀਕ ਹੈ, ਬਿਲਕੁਲ। ਠੇਕੇਦਾਰ ਸਾਹਿਬ, ਜਮਾ ਸਾਹਮਣੇ ਚੀਜ਼ ਪੀਸੀ ਜਾਂਦੀ ਆ, ਦੇਖ ਲਾ।
ਹਾਂਜੀ ਹਾਂਜੀ
ਹਾਂਜੀ, ਬਹੁਤ ਵਧੀਆ ਜੀ।
ਆਪਣਾ ਮੈਂ ਉਸ ਨੀਮਚ ਗਿਆ ਸੀ, ਨੀਮਚ ਦੀ ਮੰਡੀ ਦੇ ਵਿੱਚ ਤੈਨੂੰ ਪਤਾ ਐਮਪੀ ਦੇ ਵਿੱਚ ਬਹੁਤ ਵੱਡੀ ਮੰਡੀ ਲੱਗਦੀ ਆ ਇਹ
ਹਾਂਜੀ ਹਾਂਜੀ
ਆਹ ਕੀ ਚੀਜ਼ ਹੈ ਜੀ ਇਹ?
ਚੀਜ਼ਾਂ ਦੀ।
ਇਹ ਸਤਾਵਰ ਹੈ ਜੀ, ਸਤਾਵਰ।
ਤਾਵਰ ਦੇਖ ਲੈ ਕਿਵੇਂ ਖੜਾ ਹੈ।
ਲੱਗਦਾ ਗਮਾਰੇ ਦੀ ਫਲੀ ਆ ਨਾ ਜਮਾ।
ਹਾਂ, ਇਹ
ਹਾਂ,
ਕਿਆ ਬਾਤ
ਬਹੁਤ
ਤੇ ਇਹ ਆਪਣਾ ਬਾਈ
ਬੰਦਾ ਕਿੱਥੋਂ ਲੱਭਿਆ? ਪਹਿਲਾਂ ਤਾਂ ਪਹਿਲਾਂ ਤਾਂ ਐਂ ਦੱਸ, ਗੁਣਾਂ ਦੀ ਗੁਥਲੀ ਲੱਭੀ ਕਿੱਥੋਂ ਆ?
ਇਹ ਬਸ ਤੈਨੂੰ ਪਤਾ ਫਿਰ ਆਪਣੇ ਤੈਨੂੰ ਕਿਹਾ ਫਾਰਮ ਹਾਊਸ ਤੇ ਆਈ ਆਇਆ ਕਰਨਗੇ, ਇਹ ਤਾਂ ਬੰਬੇ ਵਾਲੇ ਚੱਲ ਕੇ ਆਇਆ ਕਰਨਗੇ, ਜਿਵੇਂ ਸਿੱਧੂ ਮੂਸੇ ਵਾਲਾ ਕਹਿੰਦਾ ਸੀ
ਠੀਕ ਹੈ, ਠੀਕ ਠੀਕ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿ ਨਹੀਂ? ਤੇ ਜਮੀਲ, ਤੇ ਤੇਰਾ ਮੋਬਾਈਲ ਨੰਬਰ ਕਿੰਨਾ?
ਹਾਂਜੀ, Double nine double eight zero two five double eight two,
double eight to, ਠੀਕ ਹੈ।
Punjabi ਚ ਵੀ ਬੋਲ।
ਨੜਿਨਵੇਂ ਅੱਠ ਸੌ ਅੱਸੀ ਪੱਚੀ ਅੱਠ ਸੌ ਬਿਆਸੀ,
ਹਾਂ
ਨੜਿਨਵੇਂ ਅੱਠ ਸੌ ਅੱਸੀ ਪੱਚੀ ਅੱਠ ਸੌ
ਪੱਚੀ ਅੱਠ ਸੌ ਬਿਆਸੀ।
ਹਾਂ,
ਬਿਆਸੀ। ਤੇ ਭਰਾਵੋ ਇਹਦਾ ਨੰਬਰ ਆ।
ਹਾਂਜੀ
ਇਹ ਪਸ਼ੂਆਂ ਦੀਆਂ ਵੀ ਦਵਾਈ ਤਿਆਰ ਕਰਦਾ, ਤੇ ਜੇ ਕਰਦੇ ਜੀ ਬੰਦੇ ਨੇ ਦਵਾਈ ਤਿਆਰ ਕਰਨੀ ਹੈ, ਬੰਦੇ ਨੂੰ ਵੀ ਤਿਆਰ ਕਰਦੇ ਆ।
ਹਾਂਜੀ ਹਾਂਜੀ
ਬੰਦਾ ਦੁਬਾਰੇ ਹਰਾ ਕਰ ਦੂ ਫਿਰ ਤਾਂ।
ਹਾਂ, ਬੰਦਾ ਦੁਬਾਰੇ ਹਰਾ ਕਰ ਦੂ। ਇਹ ਨੁਕਤਾ ਇਹਦੇ ਕੋਲੇ, ਮੈਂ ਇਹ ਤੋਂ ਨੁਕਤ ਕਾਲੀ ਜੀਰੀ ਆ ਇਹ,
ਠੀਕ ਗੱਲ ਆ। ਆਹ ਦੇਖਾਂ ਲੈ ਫੇਰ ਉਹੀ ਆਹ ਦੇਖ।
ਹਾਂ, ਇਹ
ਹੂੰ ਹੂੰ ਉਹੀ ਤਾਂ ਲੈ, ਕਿਆ ਬਾਤ ਹੈ ਯਾਰ,
ਕਾਲੀ ਜੀਰੀ ਹੈ।
ਦੇਖ ਲਾ।
ਇਹ ਬਾਈ ਜੀ ਪੁਰਾਣੀਆਂ ਚੀਜ਼ਾਂ ਹੈ,
ਉਹੀ ਤਾਂ ਗੱਲ। ਇਹ ਤਾਂ ਦੇਖੀ ਨਹੀਂ ਕਦੇ।
ਹਾਂ
ਦੇਸੀ ਚੀਜ਼ਾਂ ਹੈ। ਅੱਜ ਕੇ ਟਾਈਮ ਪਚਾਨਵੇਂ ਪਰਸੈਂਟ ਹਰ ਬੰਦਾ ਜ਼ਹਿਰ ਖਾਂਦਾ, ਕੈਮੀਕਲ ਹੈ।
ਬਿਲਕੁਲ ਬਾਈ, ਬਿਲਕੁਲ।
ਇਹ ਦੇਸੀ ਚੀਜ਼ਾਂ ਜੇ ਅਸੀਂ ਆਪਣੇ ਡੰਗਰਾਂ ਨੂੰ ਪਾਵੇਂਗੇ ਤੇ ਆਪਾਂ ਸਾਡੇ ਹੀ ਸਰੀਰ ਦੇ ਵਿੱਚ ਆਵੇਗਾ, ਦੁੱਧ ਪੀਵੇਂਗੇ ਅਸੀਂ, ਵੀਹ ਬਿਮਾਰੀਆਂ ਨੂੰ ਪਸ਼ੂ ਨੂੰ ਸੈੱਟ ਰੱਖਦਾ ਏ
ਹਾਂ ਬਿਲਕੁਲ ਜੀ, ਬਿਲਕੁਲ। ਹਾਂ,
ਇਹ ਤਾਂ ਮਹਿੰਗਾ,
ਮਸਾਲਾ।
ਮੈਂ ਤਾਂ ਨਾ ਤੈਨੂੰ ਇੱਕ ਗੱਲ ਦੱਸਦਾ, ਮੈਂ ਘੋੜਿਆਂ ਦੇ ਮੇਲੇ ਤੇ ਗਿਆ ਹੋਇਆ ਪੁਸ਼ਕਰ।
ਇਹਦਾ ਮਹਿੰਗਾ ਬਹੁਤ ਹੋਊ ਯਾਰ ਜਮਾ। ਹੂੰ, ਹਾਂ ਹਾਂ,
ਮੈਂ ਬੰਦੇ ਨੂੰ, ਜਮੀਲ ਮੈਨੂੰ ਲੱਗਦਾ ਤੂੰ ਹੀ ਦੀ ਸ਼ਾਇਦ, ਮੈਂ ਉਹੀ ਮਜ਼ਾਕ ਕਰਤਾ, ਮਹਾਂ ਵੀ ਯਾਰ ਐਂ ਕਰਕੇ ਕਮਜ਼ੋਰੀ ਜੀ ਪਈ ਪਈ ਐ
ਹਾਂ, ਅਸੀਂ ਪੁਸ਼ਕਰ ਗਏ।
ਹੂੰ ਹੂੰ ਹੂੰ
ਵੀ ਦਵਾਈ ਦੇ। ਉਹਨੇ ਪਤੰਦਰ ਨੇ ਮੈਨੂੰ ਦਿੱਤੀ ਉਹ ਥੋੜੀ ਜੀ,
ਹੂੰ
ਹਾਂ,
ਕਿਉਂ ਮਤਲਬ ਸਾਰੇ ਜਾਣਦੇ ਨੇ ਵੀ ਵੀਡੀਓ ਬਣਾਉਂਦੇ ਨੇ ਸੁੱਖੀ ਵਰਗੇ ਬਾਈ, ਉਹਨੇ ਦਿੱਤੀ। ਮੈਂ ਕਹਣਾ ਯਾਰ ਮੈਂ ਭੈਣ ਦਾ ਯਾਰ ਬੁੱਧੂਆ, ਮੈਨੂੰ ਔਖਾ ਹੋ ਗਿਆ ਵੀ ਤੂੰ ਐਂ ਲਾ ਲਾ ਵੀ ਮੈਂ ਦਵਾਈ ਛੱਡੀ।
ਜਿਵੇਂ ਜਿਵੇਂ ਰੈਵੀਟਲ ਕੈਪਸੂਲ ਦੀ ਉਸ ਤਰ੍ਹਾਂ ਉਹ ਵੀ ਇਹੋ ਜਿਹੀ ਕੁਛ ਪਾਉਂਦੇ ਨੇ।
ਹਾਂ, ਜਿਵੇਂ ਰੈਵੀਟਲ ਕੈਪਸੂਲ ਹੈ, ਬੰਦੇ ਨੂੰ ਐਂ ਲੱਗਦਾ ਜਿਵੇਂ ਲੱਕ 'ਚ ਬੋਤਲ ਪਾਈ ਹੁੰਦੀ ਹੈ।
ਹਾਂ ਹਾਂ, ਆਪਾਂ ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਹੇ ਅਸੀਂ।
ਹਾਂ, ਐਂ ਲੱਗਦਾ ਜਿਵੇਂ ਲੱਕ 'ਚ ਬੋਤਲ ਪਾਈ ਹੁੰਦੀ ਹੈ।
ਹਾਂ, ਇਹ ਇਹ ਮੇਰਾ ਵੀਰ ਨੋਟ ਕਰ ਲਿਆ, ਅਸੀਂ ਪ੍ਰਮੋਸ਼ਨ ਨਹੀਂ। ਹਾਂਜੀ ਹਾਂ।
ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਤੇ ਬਾਈ ਪਸ਼ੂਆਂ ਵਾਸਤੇ ਬਾਕੀ ਬਹੁਤ ਵਧੀਆ ਚੀਜ਼ ਆ ਇਹ, ਹਨਾ?
ਹਾਂ, ਜਿਹੜਾ ਬਾਈ ਜਿਹੜਾ ਬੰਦਾ ਸਾਨੂੰ ਫੋਨ ਕਰੇਗਾ, ਫੋਨ ਕਰਕੇ ਸੱਦੇਗਾ ਬਾਈ ਅਸੀਂ ਮਸਾਲਾ ਬਣਵਾਣਾ, ਅਸੀਂ ਅਗਲੇ ਦੇ ਘਰੇ ਗੱਡੀ ਲੈ ਜਾ ਕੇ ਅਗਲੇ ਦੇ ਸਾਹਮਣੇ ਪੀਸ ਕੇ ਦੇਂਗੇ ਚੱਕੀ ਚਲਾ ਕੇ।
ਤੇ
ਤਿੰਨ ਸੌ ਰੁਪਏ ਕਿਲੋ, ਤੀਹ ਹਜ਼ਾਰ ਦਾ ਕੁਇੰਟਲ, ਦਸ ਕਿਲੋ ਤਿੰਨ ਹਜ਼ਾਰ ਦਾ।
ਹਾਂ, ਕੁਆਂਟਲ ਪਾਉਣਾ ਕਿੰਨਾ ਰੋਜ਼, ਪਾਉਣਾ ਕਿੰਨਾ ਇਹ?
ਇੱਕ ਕੜਛੀ ਇੱਕ ਡੰਗਰ ਨੂੰ ਰੋਜ਼ ਦੂਜੇ ਦਿਨ ਪਾ ਦੇ।
ਠੀਕ ਹੈ।
ਇੱਕ ਤਾਂ ਡੰਗਰ ਗਰਮੀ ਨਹੀਂ ਮੰਨਦਾ, ਗਰਮੀ ਕਰਕੇ ਗਾਵਾਂ ਹੱਪਣ
ਹਾਂ
ਅੱਛਾ, ਇਹ
ਲੱਗਦੀਆਂ।
ਹਾਂ,
ਠੰਡੀਆਂ ਨੇ ਸਾਰੀਆਂ।
ਹਾਂ, ਇਹ ਠੰਡਾ ਸਮਾਨ ਹੈ, ਗਰਮੀ ਦਾ ਹੱਡ ਬਣਦਾ, ਸਿਆਲ ਦਾ ਹੱਡ ਬਣਦਾ। ਇਹ ਬਾਈ ਵੀਹ ਬਿਮਾਰੀਆਂ ਨੂੰ ਸੈੱਟ ਰੱਖਦਾ ਪਸ਼ੂ ਕੀ, ਆਪਣੇ ਖਾਦਾ ਪੀਤਾ ਪਸ਼ੂ ਦਾ ਹਜਮ ਹੁੰਦਾ।
ਠੀਕ ਹੈ। ਹਾਂ ਬਿਲਕੁਲ ਬਾਈ, ਤੁਸੀਂ ਲਾ ਲਓ ਭਰਾਵੋ, ਇੱਕ ਦੋ ਤਿੰਨ ਚਾਰ,
ਇਹ ਬੱਤੀ ਚੀਜ਼ਾਂ,
ਅੱਠ ਅੱਠ ਨੇ, ਅੱਠ ਅੱਠ ਨੇ, ਚਾਰ ਚਾਰ ਨੇ।
ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਚੌਕਾ ਚੌਵੀ, ਪੱਚੀ ਤੀਹ ਪ੍ਰਕਾਰ ਦੀਆਂ ਚੀਜ਼ਾਂ ਨੇ ਇਹਦੇ ਕੋਲੇ ਮੰਨ ਲਾ ਬਾਈ।
ਹਾਂ ਹਾਂ, ਇਹ ਬੱਤੀ ਚੀਜ਼ਾਂ ਹੁੰਦੀ ਜੀ
ਬੱਤੀ ਚੀਜ਼ਾਂ ਹੈ।
ਬੱਤੀ, ਹਾਂ, ਬੱਤੀ ਚੀਜ਼ਾਂ ਨੇ, ਚਾਰੇ ਜਵੈਣਾ, ਸਾਰਾ ਕੁਝ ਹੋ ਗਿਆ ਬਾਈ, ਬਿਲਕੁਲ।
ਚਾਰੋਂ ਜਿਵੇਂ। ਸਾਹਮਣੇ ਅਗਲੇ ਕੇ ਚੱਕੀ ਚਲਾ ਕੇ ਬਾਈ ਜੀ ਪੀਸ ਕੇ ਦੇਂਗੇ ਅਗਲੇ ਕੇ ਘਰੇ ਜਾ ਕੇ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਖੁਸ਼ਬੂ ਦੇਖ ਕਿੰਨੀ ਆਉਂਦੀ ਹੈ, ਖੁਸ਼ਬੂ ਦੇਖ।
ਹਾਂ, ਬਾਕੀ ਭਰਾਵੋ ਤੁਹਾਨੂੰ ਬਾਈ ਉੱਪਰ ਨੰਬਰ ਦਿੱਤੇ ਪਏ ਨੇ, ਬਾਈ ਨਾਲ ਕੰਟੈਕਟ ਕਰ ਲਿਓ। ਤੇ ਜਮੀਲ ਖਾਨ ਬਾਈ ਦਾ ਨਾਮ ਆ, ਕਹਿੰਦਾ ਤਿੰਨ ਸੌ ਦਾ ਕਿਲੋ, ਤੀਹ ਹਜ਼ਾਰ ਦਾ ਕੁਆਂਟਲ। ਬਾਕੀ ਤੁਸੀਂ ਆਪਦੇ ਹਿਸਾਬ ਤੇ ਵੱਧ ਘੱਟ ਜਿਵੇਂ ਕੋਈ ਚੀਜ਼ ਪਾਉਣੀ ਆ, ਨਹੀਂ ਪਾਉਣੀ, ਉਹ ਕਰ ਸਕਦੇ ਹੋ। ਤੇ ਵੀਰ ਨੂੰ ਬੁਲਾਇਓ। ਸੋ ਠੀਕ ਹੈ ਜਮੀਲ ਬਾਈ, ਧੰਨਵਾਦ, ਮਿਹਰਬਾਨੀ, thank you, love you all.
ਓਕੇ ਜੀ। okay.